ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੁਣੇ ਹੁਣੇ ਟਿਕਟੌਕ ਤੇ ਇੱਕ ਵੀਡੀਓ ਦੇਖੀ ਹੈ, ਜਿਹਦੇ ਵਿੱਚ ਇੱਕ ਬੰਦਾ ਕਹਿ ਰਿਹਾ ਕਿ ਵੀ ਮਹਿਰੋਂ ਨੂੰ ਪਤਾ ਸੀ ਵੀ ਕਮਲ ਦੇ ਫੋਨਾਂ ਵਿੱਚ ਕੀ ਕੁਛ ਹੈ, ਤੇ ਇਸ ਲਈ ਜਿਹੜਾ ਅੰਮ੍ਰਿਤਪਾਲ ਸਿੰਘ ਖਾਨ ਹੈ, ਉਹ ਫੋਨ ਲੈ ਕੇ ਭੱਜਿਆ। ਹੁਣ ਉਹ punjab police ਨੂੰ ਬਲੈਕਮੇਲ ਕਰ ਰਿਹਾ ਕਿ ਕੁਝ punjab police ਦੇ ਆਫੀਸਰਸ ਦੀਆਂ ਅਸ਼ਲੀਲ ਵੀਡੀਓ ਹੈ ਕਮਲ ਦੇ ਨਾਲ, ਕਮਲ ਕੌਰ ਭਾਬੀ ਦੇ ਨਾਲ, ਕੁਝ ਪੋਲਿਟਿਕਸ ਲੀਡਰ ਉਹਨਾਂ ਦੀ ਅਸ਼ਲੀਲ ਵੀਡੀਓ ਕਮਲ ਕੌਰ ਭਾਬੀ ਦੇ ਨਾਲ। ਸੋਚਣ ਵਾਲੀ ਇਹ ਗੱਲ ਆ ਕਿ ਮਹਿਰੋਂ ਨੂੰ ਕਿੱਦਾਂ ਪਤਾ ਲੱਗਿਆ ਕਿ ਕਮਲ ਕੌਰ ਦੇ ਫੋਨ ਵਿੱਚ ਇਸ ਟਾਈਪ ਦੀਆਂ ਕੋਈ ਵੀਡੀਓਜ਼ ਆ। ਸੋਚਿਓ, ਕਿਉਂਕਿ ਜਿਹੜਾ ਇੱਕ ਫੋਨ ਹੁੰਦਾ ਉਹ ਤੁਹਾਡੀ ਪ੍ਰਾਈਵੇਸੀ ਹੁੰਦੀ ਆ, ਤੁਸੀਂ ਉਹਨੂੰ ਲੌਕ ਲਾਇਆ ਹੁੰਦਾ, ਉਹ ਫੋਨ ਵਿੱਚ ਕੀ ਕੀ ਚੀਜ਼ਾਂ ਇਵਨ ਕਿ ਬੱਚਿਆਂ ਦੇ ਪੇਰੈਂਟਸ ਤੱਕ ਨੂੰ ਵੀ ਨਹੀਂ ਪਤਾ ਹੁੰਦਾ, ਰਾਈਟ? ਫਿਰ ਜੇ ਉਹ ਕਹਿੰਦਾ ਆਪਣੇ ਆਪ ਨੂੰ ਵੀ ਉਹ ਮੁਸਲਮਾਨ, ਕਹਿੰਦਾ ਵੀ ਮੈਂ ਨਿਹੰਗ ਆ ਜੀ, ਮੇਰੇ ਪਿਓ ਨੇ ਸਿੱਖੀ ਧਰਮ ਅਪਣਾ ਲਿਆ ਸੀ, ਅਸੀਂ ਸਿੱਖ ਹੋ ਗਏ, ਮੈਂ ਨਿਹੰਗ ਬਣ ਗਿਆ, ਫਿਰ ਇਹਦਾ ਮਤਲਬ ਉਹ ਪਾਠ ਤੋਂ, ਉਸ ਪਰਮਾਤਮਾ ਦੀ ਬੰਦਗੀ ਤੋਂ ਬਹੁਤ ਦੂਰ ਸੀ। ਉਹ ਕਦੇ ਕਿਸੇ ਗੁਰੂ ਘਰ ਚ ਉਹਨੂੰ ਪਾਠ ਕਰਦੇ ਨਹੀਂ ਦੇਖਿਆ। ਕਿਤੇ ਕੋਈ ਕਹਿ ਦੇ ਵੀ ਬੰਦਾ ਕਿਤੇ ਬਹਿ ਕੇ ਭਗਤੀ ਜਾਂ ਪਾਠ ਕਰ ਰਿਹਾ, ਨਾ, ਉਹਦੀ ਜਿਹੜੀ ਚੇਤਨਾ ਸੀ, ਉਹਦਾ ਮਨ ਸੀ, ਉਹ ਕਦੇ ਵੀ ਗੁਰੂ ਗ੍ਰੰਥ ਸਾਹਿਬ ਨਾਲ ਲੱਗਿਆ ਹੀ ਨਹੀਂ ਸੀ। ਉਹ ਬੰਦਾ ਕਦੇ ਗ੍ਰੰਥ ਸਾਹਿਬ ਨਾਲ ਜੁੜਿਆ ਹੀ ਨਹੀਂ ਸੀ। ਉਹ ਛੱਡੋ, ਉਹ ਤਾਂ ਕੁਰਾਨ ਸ਼ਰੀਫ ਦੇ ਨਾਲ ਵੀ ਨਹੀਂ ਜੁੜਿਆ ਹੋਣਾ। ਉਹਦਾ ਜਿਹੜਾ ਜੁੜਾਵ ਸੀ ਨਾ ਅੰਮ੍ਰਿਤਪਾਲ ਸਿੰਘ ਖਾਨ ਦਾ, ਉਹਦਾ ਜੁੜਾਵ ਸੀ ਅਸ਼ਲੀਲ ਗੱਲਾਂ ਵੱਲ, ਲੁੱਚੀਆਂ ਕੁੜੀਆਂ ਵੱਲ ਧਿਆਨ ਜ਼ਿਆਦਾ ਸੀ, ਲੁੱਚੇ ਕੰਮਾਂ 'ਚ ਧਿਆਨ ਜ਼ਿਆਦਾ ਸੀ। ਪਰ ਇਹ ਹੁਣ ਤੁਸੀਂ ਬਹਿ ਕੇ ਸੋਚਣਾ ਹੈ ਕਿ ਉਹਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਉਸ ਵੀਡੀਓ ਦੇ ਵਿੱਚ ਕਮਲ ਦੀਆਂ ਕੋਈ ਵੀਡੀਓ ਪੰਜਾਬ ਦੇ ਪੁਲਿਸ ਆਫੀਸਰਸ ਨਾਲ ਆ ਨੰਗੀਆਂ, ਜਾਂ ਪੰਜਾਬ ਦੇ ਕੁਝ ਪੋਲਿਟਿਕਸ ਲੀਡਰਸ ਆ ਉਹਨਾਂ ਨਾਲ। ਪਰ ਮੈਂ ਇੱਕ ਪੁਆਇੰਟ ਤੇ ਵੀ ਬਹਿ ਕੇ ਸੋਚਦੀ ਹਾਂ, Kamal Kaur is not looking like a Shilpa Shetty or Sridevi or like ਵੀ ਕੋਈ ਉਹਦੀ ਬਾਡੀ ਫਿਗਰ ਨਹੀਂ ਸੀ। She is not a beautiful woman. ਤਾਂ ਜਿਹੜੇ ਰਾਜਨੀਤੀ ਵਾਲੇ ਲੋਕ, ਇਹਨਾਂ ਕੋਲ ਤਾਂ ਪੈਸਾ ਬੜਾ ਹੁੰਦਾ ਨੇਤਾ ਕੋਲੇ, ਤਾਂ ਫਿਰ ਪੈਸਾ ਦੇ ਕੇ ਚੰਗੀਆਂ ਟੌਪ ਦੀਆਂ ਮਾਡਲਾਂ ਨਾਲ ਮੂੰਹ ਕਾਲਾ ਕਰਦੇ ਆ। ਰਹੀ ਗੱਲ ਜੇ ਪੁਲਿਸ ਦੇ ਵੱਡੇ ਆਫੀਸਰਸ ਨੇ ਵੱਡੇ ਪੱਧਰ ਤੇ, I don't think so ਕਿ ਉਹ ਇੰਨੇ ਕੁ ਸਟੂਪਿਡ ਹੋਣਗੇ ਕਿ ਅਗਰ ਕਿਸੇ ਕੁੜੀ ਨਾਲ ਉਹ ਪੈਸੇ ਦੇ ਕੇ ਰਿਲੇਸ਼ਨ ਵੀ ਬਣਾ ਰਹੇ ਹੋਣਗੇ ਤੇ ਉਹ ਉਹਨਾਂ ਨੂੰ ਇਹ ਨਹੀਂ ਪਤਾ ਲੱਗੂਗਾ ਕੁੜੀ ਉਹਨਾਂ ਦੀ ਵੀਡੀਓ ਬਣਾ ਰਹੀ ਹੈ। ਸੋਚਿਓ ਜ਼ਰੂਰ, ਜਿੰਨੇ ਹਾਈ ਪੱਧਰ ਦੇ ਵੱਡੇ ਪੁਲਿਸ ਆਫੀਸਰਸ ਨੇ ਨਾ ਪੰਜਾਬ 'ਚ, ਪਹਿਲੀ ਗੱਲ ਤਾਂ ਬਹੁਤ ਡੀਸੈਂਟ ਨੇ, ਮੈਨੂੰ ਮੈਂ ਨਹੀਂ ਕੋਈ ਇੱਦਾਂ ਦੇਖਿਆ ਵੀ ਕਿਸੇ ਵੱਡੇ ਡੀਐਸਪੀ ਕਮਿਸ਼ਨਰ ਨੇ ਕਦੀ ਕਿਸੇ ਔਰਤ ਨੂੰ ਅਭੱਦਰ ਭਾਸ਼ਾ ਬੋਲੀ ਹੋਵੇ ਜਾਂ ਉਹਨਾਂ ਦੀ ਕਦੀ ਕੋਈ ਇੱਦਾਂ ਦੀ ਕੋਈ ਰੀਲ, ਕੋਈ ਗੰਦੀ ਫਿਲਮ ਵਾਇਰਲ ਹੋਈ ਹੋਵੇ। ਨਹੀਂ, ਉਹਨਾਂ ਦਾ ਜਿਹੜਾ ਇੱਥੇ ਦਿਮਾਗ ਹੁੰਦਾ ਨਾ, ਉਹ ਦਿਮਾਗ ਦੇ ਬੇਸ 'ਤੇ, ਐਜੂਕੇਸ਼ਨ ਦੇ ਬੇਸ 'ਤੇ ਉਹ ਟੌਪ ਦਾ ਪੋਜੀਸ਼ਨ 'ਤੇ ਜਾਂਦੇ ਆ। ਸੋ ਇੱਦਾਂ ਦੇ ਆਫਿਸਰ ਇੱਦਾਂ ਦੀ ਔਰਤ ਨਾਲ I don't think so ਕਿ ਕਦੀ ਕੋਈ ਪੈਸੇ ਦੇ ਕੇ ਵੀ ਬੁਲਾਈ ਹੋਊਗੀ, ਨੋ ਵੇ। ਹੁਣ ਜੇ ਮੈਂ ਗੱਲ ਕਰਾਂ ਪੁਲਿਸ, punjab police ਦੇ ਛੋਟੇ ਪੱਧਰ ਦੇ ਆਫਿਸਰ, ਤੁਸੀਂ ਹੌਲਦਾਰ ਲਾ ਲਓ, ਐਸ ਐਚ ਓ ਲਾ ਲਓ, ਹਾਂ ਇਹਨਾਂ ਦੇ ਮੈਂ ਮੰਨ ਸਕਦੀ ਹਾਂ ਵੀ ਇਹ ਲੋਕਾਂ ਦੇ ਕਾਂਡ ਹੰਡਰਡ ਪਰਸੈਂਟ ਹੋ ਸਕਦੇ ਆ। ਇਹ ਲੋਕੀ ਵਿਆਹੇ ਵਰੇ ਬਾਲ ਬੱਚਿਆਂ ਵਾਲੇ ਬਾਹਰ ਜਾ ਕੇ ਹੋਰ ਜਨਾਨੀਆਂ ਨਾਲ ਰਿਲੇਸ਼ਨ 'ਚ ਈਜ਼ੀਲੀ, ਜਿੰਨੇ ਦੇਖੋਗੇ ਤੁਸੀਂ ਐਚ ਐਸ ਓ ਹੋਣਗੇ ਜਾਂ ਥਾਣੇਦਾਰ ਲਾ ਲਓ, ਹੌਲਦਾਰ ਜਿਹਨੂੰ ਕਹਿੰਦੇ ਹੋ, ਇਹ ਲੋਕ ਹੋਣਗੇ ਇਸ ਲੈਵਲ ਦੇ ਵਿੱਚ, ਨੋ ਡਾਊਟ। ਉਹਨਾਂ ਨੂੰ ਦਹਿਸ਼ਤ ਪਈ ਹੈ ਵੀ ਸਾਡੇ ਤਾਂ ਤਲਾਕ ਹੋ ਜਾਣੀ। ਜਦੋਂ ਮਾਮਿਓ ਜਦੋਂ ਮੂੰਹ ਕਾਲਾ ਕਰਨ ਜਾਂਦੇ ਹੋ, ਵਿਆਹੇ ਵਰੇ ਹੋ ਕੇ ਇੱਕ ਗੈਰ ਔਰਤ ਨਾਲ ਰਿਲੇਸ਼ਨ ਰੱਖਦੇ ਹੋ, ਉਦੋਂ ਡਰ ਨਹੀਂ ਹੁੰਦਾ, ਖੌਫ ਨਹੀਂ ਹੁੰਦਾ ਆਪਣੀ ਵਾਈਫ ਦਾ, ਆਪਣੇ ਬੱਚਿਆਂ ਦਾ, ਸਮਾਜ ਦਾ, ਦੁਨੀਆ ਦਾ? ਸੋ ਅਗਰ ਵਾਕਿਆ ਇਹ ਗੱਲ ਸੱਚ ਹੈ ਕਿ ਉਹਦੇ ਕੋਲ ਐਸੀ ਕੋਈ ਵੀਡੀਓਜ਼ ਹੈ, ਤਾਂ ਲੱਖ ਦੀਆਂ ਲਾਹਨਤਾਂ punjab police ਦੇ ਉਹ ਛੋਟੇ ਪੱਧਰ ਵਾਲੇ ਆਫੀਸਰਸ ਨੂੰ, ਕਿਉਂਕਿ ਮੈਂ ਇਸ ਚੀਜ਼ ਤੇ ਬਲੀਵ ਨਹੀਂ ਕਰ ਸਕਦੀ ਕਿ ਕਿਸੇ ਪੋਲੀਟੀਸ਼ੀਅਨ ਲੀਡਰ ਤੇ ਵੱਡੀ ਰੇਂਜ ਦੇ ਜਿਹੜੇ ਆਫੀਸਰਸ ਆ ਉਹਨਾਂ ਦੀ ਕੋਈ ਵੀਡੀਓ ਹੋਣੀ ਹੈ। ਨੋ, ਮੈਂ ਇਸ ਗੱਲ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਹਾਂ। ਇਹ ਸਭ ਇੱਕ ਫਰਾਡ ਹੈ, ਝੂਠ ਹੈ। ਉਹ ਹੁਣ ਚਾਹੁੰਦਾ ਵੀ punjab police ਮੇਰਾ ਕੇਸ ਦੱਬ ਦੇ, ਬੰਦ ਕਰ ਦੇ, ਸਭ ਕੁਝ ਹੌਲੀ ਹੌਲੀ ਠੰਡ ਹੋ ਜੇ ਤਾਂ ਮੈਂ ਫਿਰ ਉਹੀ ਬਦਮਾਸ਼ੀ ਗੁੰਡਾਗਰਦੀ ਕਰਾਂ। ਸੋ ਜਿਹੜਾ ਅੰਮ੍ਰਿਤਪਾਲ ਸਿੰਘ ਖਾਨ ਹੈ, ਇਹ ਇੱਕ ਬਲੈਕੀਆ ਬੰਦਾ, ਲੋਕਾਂ ਨੂੰ ਬਲੈਕਮੇਲ ਕਰਨ ਵਾਲਾ। ਦੇਖੋ, ਸਡਨਲੀ ਇਹ ਮਰਡਰ ਕਰ ਦਿੰਦਾ, ਦੁਬਈ ਭੱਜ ਜਾਂਦਾ, ਉਸ ਤੋਂ ਬਾਅਦ ਸਡਨਲੀ ਮਜੀਠੀਆ ਅੰਦਰ ਚੱਲ ਜਾਂਦਾ। ਮਜੀਠੀਏ ਦੀ ਖਬਰ ਐਸੀ ਫੈਲਦੀ ਕਿ ਕਮਲ ਕੌਰ ਦਾ ਜਿਹੜਾ ਕੇਸ ਆ ਉਹ ਡਾਊਨ ਹੋ ਗਿਆ, ਹੁਣ ਕੋਈ ਕਮਲ ਕੌਰ ਦਾ ਜ਼ਿਕਰ ਹੈ ਨਹੀਂ ਸੋਸ਼ਲ ਮੀਡੀਆ ਤੇ, ਮਜੀਠੀਆ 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 ਹੋਈ ਜਾਂਦੀ ਆ। ਸਡਨਲੀ ਮਜੀਠੀਆ ਵਾਲੇ ਕੇਸ ਹਾਈਲਾਈਟ ਨੂੰ ਡਾਊਨ ਕਰਨ ਵਾਸਤੇ ਲੱਖਾ ਸਿਧਾਣਾ ਨੂੰ ਚੱਕ ਲਿਆ ਜਾਂਦਾ, ਉਹਦੇ ਗੱਡੀ ਵਿੱਚ ਗੱਡੀ ਮਾਰੀ ਜਾਂਦੀ ਉਹਨੂੰ। ਠੀਕ ਹੈ, ਇਸ ਵਾਰ I'm not taking a Lakha Sidhana side, ਠੀਕ ਹੈ, ਉਹਦੇ ਕੁਝ ਚੀਜ਼ਾਂ ਜੋ ਮੈਨੂੰ ਪਸੰਦ ਨਹੀਂ ਹੈ, ਪਰ ਇਸ ਵਾਰ I think ਉਹਦੇ ਨਾਲ ਧੱਕਾ ਹੋਇਆ। I tell you true, ਇਸ ਵਾਰ ਉਹਦੇ ਨਾਲ ਧੱਕਾ ਹੋਇਆ ਜੋ ਉਹਦੇ ਨਾਲ ਕੀਤਾ। ਅਚਾਨਕ ਲੱਖੇ ਸਿਧਾਣੇ ਨੂੰ ਮਾਰ ਪਿੱਟਿਆ ਜਾਂਦਾ ਪੁਲਿਸ ਵੱਲੋਂ ਕਿ ਮਜੀਠੇ ਵਾਲੀ ਗੱਲ ਤੇ ਪਰਦਾ ਪੈ ਜੇ। ਹੁਣ ਲੱਖੇ ਸਿਧਾਣੇ ਕੇਸ ਤੋਂ ਬਾਅਦ ਹੁਣ ਥੋੜੇ ਦਿਨ ਰੁਕ ਜਾਓ, ਕੋਈ ਹੋਰ ਨਵਾਂ ਆ ਜਾਊਗਾ। ਮਤਲਬ ਚੱਲ ਕੀ ਰਿਹਾ ਪੰਜਾਬ 'ਚ? ਇੱਕ ਕੇਸ ਨੂੰ ਛੁਪਾਉਣ ਵਾਸਤੇ ਤੁਸੀਂ ਦੂਜਾ ਕਾਂਡ ਸ਼ੁਰੂ ਕਰ ਦਿੰਦੇ ਹੋ, ਫਿਰ ਉਹਨੂੰ ਲੁਕਾਉਣ ਵਾਸਤੇ ਤੁਸੀਂ ਦੂਜਾ। ਇਹ ਕਿਹਦਾ ਦਿਮਾਗ ਸ਼ਾਤਰ ਚੱਲਦਾ ਇਸ ਚੀਜ਼ਾਂ ਪਿੱਛੇ, ਇਹ ਮੈਨੂੰ ਨਹੀਂ ਪਤਾ। ਤੁਸੀਂ ਫਾਈਂਡ ਆਊਟ ਕਰੋ ਕਿ ਕੀ ਹੋ ਰਿਹਾ ਇਹ। ਸੋ ਅੰਮ੍ਰਿਤਪਾਲ ਸਿੰਘ ਖਾਨ ਜੋ ਕਿ punjab police ਨੂੰ ਧਮਕਾ ਰਿਹਾ ਹੈ, ਔਰ ਮੇਰੀ punjab police ਤੋਂ ਇੱਕ ਰਿਕੁਐਸਟ ਹੈ ਕਿ ਜੇ ਕਿਸੇ ਨੇ ਕੋਈ ਐਸਾ ਕਾਂਡ ਕਰ ਵੀ ਲਿਆ ਕਮਲ ਕੌਰ ਨਾਲ, ਭਾਈ ਡਰਨੇ ਕਾ ਨਹੀਂ, ਲੜਨੇ ਕਾ, ਫਾਈਟ ਕਰਨੇ ਕਾ, ਕਿਉਂਕਿ ਡਰ ਕੇ ਆਗੇ ਜੀਤ ਹੈ। ਇਹ ਵੀ ਪੰਜ ਫੁੱਟ ਦੇ ਟਪੋਰੀ ਕੋਲੋਂ, ਪੰਜ ਫੁੱਟ ਦੇ ਕਾਲੇ ਬਤਾਊਂ ਜੇ ਕੋਲੋਂ, ਤੁਸੀਂ ਇਹ ਤੇ ਬੰਦੇ ਕੋਲੋਂ ਡਰ ਗਏ, ਪਾਗਲ ਜਿਹੇ ਬੰਦੇ ਕੋਲੋਂ, ਜਿਹਦੀ ਨਾ ਅਕਲ ਨਾ ਸ਼ਕਲ, ਗਿੱਟਿਆਂ ਤੇ ਇਹਦੀ ਮਨ ਮਾੜੇ ਦੇ ਮੈਲ ਲੱਗੀ ਹੁੰਦੀ ਆ, ਹੈਂ, ਪਤਾ ਨਹੀਂ ਬੈਠਾ ਕਬਰੇ ਦੇ ਉਹਲੇ ਨਮਾਜ਼ ਪੜ੍ਹ ਰਿਹਾ ਹੁੰਦਾ, ਬਾਹਰ ਆ ਕੇ ਕਹਿੰਦਾ ਜੀ ਮੈਂ ਸਿੱਖ ਹਾਂ। ਜਿਹੜਾ ਬੰਦੇ ਦਾ ਆਪਣਾ ਧਰਮ ਹੀ ਹੈ ਨਹੀਂ ਕੋਈ, ਜਿਹੜਾ ਬੰਦਾ, ਮੈਂ ਅੱਗੇ ਵੀ ਕਹਿੰਦੀ ਹਾਂ, ਕਿਸੇ ਨੂੰ ਚੁੱਭਦਾ ਤਾਂ ਚੁੱਭੇ, I don't care. ਜਿਹੜਾ ਬੰਦਾ ਲਾਈਫ 'ਚ ਆਪਣੇ ਧਰਮ ਬਦਲਦਾ ਨਾ, ਜਿਸ ਧਰਮ 'ਚੋਂ ਪੈਦਾ ਹੋਇਆ ਉਹ ਉਹਦੀ ਰਿਸਪੈਕਟ ਨਹੀਂ ਕਰਦਾ, ਉਹ ਧਰਮ ਬਦਲ ਕੇ ਸੋਚਦਾ ਵੀ ਹੁਣ ਮੈਂ ਇਹ ਬਣ ਜਾਂਦਾ, ਸ਼ਾਇਦ ਪਤਾ ਨਹੀਂ ਰੱਬ ਸਿੱਧਾ ਹੀ ਮੇਰੇ ਨਾਲ ਡਾਇਰੈਕਟ ਮੀਟਿੰਗ ਹੋ ਜੂਗੀ ਰੱਬ ਨਾਲ, ਰੱਬ ਮੇਰੇ ਸਾਰੇ ਕੰਮ ਕਰ ਦੇਗਾ। ਦੇਖੋ, ਦੁਨੀਆ ਵਿੱਚ ਕੋਈ ਜਾਤ ਧਰਮ ਹੈ ਹੀ ਨਹੀਂ ਅਸਲ 'ਚ, ਨਾ ਕੋਈ ਹਿੰਦੂ ਆ, ਨਾ ਕੋਈ ਮੁਸਲਮ ਆ, ਨਾ ਕੋਈ ਸਿੱਖ ਆ, ਨਾ ਕੋਈ ਈਸਾਈ ਆ। ਜੇ ਸੋਚਿਆ ਜਾਵੇ ਆਪਾਂ ਸਾਰੇ ਇਕੁਅਲ ਜਿਹੇ ਸੇਮ ਇਨਸਾਨ ਆ। ਪਰ ਜੇ ਹੁਣ ਤੁਸੀਂ ਕਹੋਗੇ ਕਿ ਤੂੰ ਅੰਮ੍ਰਿਤਪਾਲ ਸਿੰਘ ਖਾਨ ਨੂੰ ਵਾਰ-ਵਾਰ ਮੁਸਲਮਾਨ ਮੁਸਲਮਾਨ ਟਿਕਟੋਕ ਤੇ ਉਹਦੇ ਜਿਹੜੇ ਸਾਥੀ ਸੰਗੀ ਕਹਿੰਦੇ ਕਿਉਂ ਕਹਿੰਦੀ ਹੈ? ਬਈ ਮੈਂ ਉਹਨੂੰ ਜਾਣ ਬੁੱਝ ਕੇ ਕਹਿੰਦੀ ਹਾਂ ਤਾਂ ਕਿ ਉਹਨੂੰ ਤਕਲੀਫ ਹੋਵੇ, ਜਿਹੜੇ ਉਹਦੇ ਲੱਲੀਆਂ ਛੱਲੀਆਂ ਜੀ ਟਿਕਟੋਕ ਤੇ ਫਿਰਦੀਆਂ ਇਹਨਾਂ ਨੂੰ ਵੀ ਤਕਲੀਫ ਹੋਵੇ। ਜੇ ਕਮਲ ਕੌਰ ਜੀ ਪਿੱਛੇ ਕੌਰ ਨਹੀਂ ਲਾ ਸਕਦੀ ਸੀ ਤਾਂ ਮਹਿਰੋਂ ਵੀ ਪਿੱਛੇ ਸਿੰਘ ਨਹੀਂ ਲਾ ਸਕਦਾ ਸੀ, ਉਹ ਖਾਣ ਹੀ ਲੱਗੂਗਾ ਉਹਦੇ। ਸੋ ਕਿਹੜੀਆਂ ਚੱਕਰਾਂ ਤੁਸੀਂ ਲੋਕ ਪਏ ਹੋ? ਤੁਸੀਂ ਕੀ Kaur and Singhs you guys, ਤੁਸੀਂ ਰਜਿਸਟਰਡ ਕਰਾਇਆ ਹੋਇਆ ਉਹਨੂੰ ਕਿ ਕੌਰ ਬਸ ਸਿਰਫ ਸਿੱਖਾਂ ਪਿੱਛੇ ਕੌਰ? ਹੁਣ ਕਈ ਰਾਜਪੂਤ ਪਿੱਛੇ ਸਿੰਘ ਲੱਗਦਾ ਕਿ ਮਾਰ ਦੋਗੇ ਜਾ ਕੇ ਉਹਨਾਂ ਨੇ ਸਿੰਘ ਕਿਉਂ ਲਾਇਆ? ਔਰ ਕੌਰ ਲਾਣਾ ਵੀ ਚੁਆਇਸ ਹੈ ਬੰਦੇ ਦੀ। ਮੈਂ ਨਹੀਂ ਕੌਰ ਲਾਉਂਦੀ, ਮੇਰੀ ਦਾਦੀ ਲਾਉਂਦੀ ਸੀ ਚਰਨਜੀਤ ਕੌਰ, ਮੈਂ ਨਹੀਂ ਲਾਇਆ ਆਪਣੇ ਨਾਮ ਪਿੱਛੇ ਕੌਰ, ਮੇਰੀ ਸਿਸਟਰਸ ਨੇ ਲਾਇਆ ਆਪਣੇ ਨਾਮ ਪਿੱਛੇ ਕੌਰ। We don't like it, ਨਹੀਂ ਸਾਨੂੰ ਪਸੰਦ, ਅਸੀਂ ਆਪਣਾ ਸਰਨੇਮ ਲਾਉਣਾ, that's it. ਇਹ ਕੋਈ ਧੱਕਾ ਨਹੀਂ, ਜ਼ਬਰਦਸਤੀ ਨਹੀਂ, ਜਿਹਨੂੰ ਕੌਰ ਪਸੰਦ ਹੈ ਲਾਓ, ਜਿਹਨੂੰ ਕੌਰ ਪਸੰਦ ਨਹੀਂ ਹੈ ਨਾ ਲਾਓ, that's it. ਪਰ ਤੁਸੀਂ ਕਹਿੰਦੇ ਹੋ ਬਸ ਜੀ ਕੌਰ ਸਿਰਫ ਸਿੱਖਾਂ ਦੀ ਕੁੜੀਆਂ ਹੀ ਲਾ ਸਕਦੀਆਂ ਹੈ, ਫਿਰ ਮਹਿਰੋਂ ਸਿੰਘ ਕਿਉਂ ਲਾਉਂਦਾ ਸੀ ਪਿੱਛੇ? ਜੇ ਉਹਦਾ ਪਿਓ ਆ ਗਿਆ ਸੀ ਸਿੱਖੀ 'ਚ, ਹੂਜ਼ ਕੇਅਰ? ਉਹਦਾ ਦਾਦਾ ਪਰਦਾਦਾ ਸਾਰਾ ਡੀਐਨਏ ਮੁਸਲਮਾਨਾਂ ਦਾ। ਫਿਰ ਮੇਰੀ ਵੀ ਇਸੀ ਗੱਲ ਤੇ ਸੂਈ ਸੂਈ ਨਹੀਂ, ਜੱਟ ਦੀ ਗਰਾਰੀ ਅੜ ਗਈ। ਜੇ ਉਹ ਕੌਰ ਲਾ ਸਕਦੀ ਤਾਂ ਸਿੰਘ, ਜੇ ਉਹ ਕੌਰ ਨਹੀਂ ਲਾ ਸਕਦੀ ਸੀ ਨਾ ਕਮਲ ਕੌਰ, ਫਿਰ ਇਹ ਸਿੰਘ ਕਿਉਂ ਲਾਉਂਦਾ? ਸੋ ਰਿਕੁਐਸਟ ਹੈ punjab police ਤੋਂ ਕਿ ਇਹਦੀ ਜਿਹੜੀ ਕਾਰਵਾਈ ਉਹਨੂੰ ਬਰਕਰਾਰ ਰੱਖਿਆ ਜਾਵੇ, ਇਹ ਬੰਦੇ ਨੂੰ ਫਾਈਂਡ ਆਊਟ ਕੀਤਾ ਜਾਵੇ, ਇਹਨੂੰ ਪ੍ਰੋਪਰਲੀ ਇੰਡੀਆ ਲਿਆਇਆ ਜਾਵੇ ਤੇ ਤਾਂ ਉਮਰ ਤਾਂ ਉਮਰ ਇਹਨੂੰ ਉਮਰ ਕੈਦ ਦੀ ਸਜ਼ਾ ਜਾਂ ਇਹਨੂੰ ਫਾਂਸੀ ਦੀ ਸਜ਼ਾ, ਦੋ ਸਜ਼ਾ ਚੋਂ ਇੱਕ ਤੈਨੂੰ ਮਿਲਣੀ ਚਾਹੀਦੀ ਹੈ। ਔਰ ਦੇਖੋ ਕਿੰਨਾ ਸ਼ਾਤਰ ਬੰਦਾ ਹੈ। ਮੈਂ ਫੇਰ ਗੱਲ ਨੂੰ ਦੁਹਰਾ ਰਹੀ ਹਾਂ, ਇਹਨੂੰ ਕਿਵੇਂ ਪਤਾ ਸੀ ਕਮਲ ਕੌਰ ਭਾਬੀ ਦੇ ਫੋਨ ਵਿੱਚ ਕਿਹੜਾ ਕਿਹੜਾ ਮਟੀਰੀਅਲ ਔਰ ਇਹਨੂੰ ਫੋਨ ਲੈਣ ਦੀ ਇੰਨੀ ਅੱਗ ਕਿਉਂ ਲੱਗੀ ਸੀ? It means ਇਹਦੇ ਖੁਦ ਦੇ ਵੀ ਸੰਬੰਧ ਸੀ ਕਮਲ ਕੌਰ ਨਾਲ। ਉਹ ਸੰਬੰਧਾਂ 'ਚ ਉਹ ਪਿਆਰ ਮੁਹੱਬਤ, ਇਹਨੇ ਉਹਦੇ ਫੋਨ ਫੋਨ ਚੈੱਕ ਕੀਤੇ, ਦੇਖੇ ਵੀ ਬੜਾ ਮਟੀਰੀਅਲ ਆ ਫੋਨ ਦੇ ਵਿੱਚ, ਉਹਦੇ ਨਾਲ ਸੌਂਦਾ ਰਿਹਾ, ਹਮ ਬਿਸਤਰ ਹੁੰਦਾ ਰਿਹਾ, ਤਾਂ ਹੀ ਤਾਂ ਇੰਨੇ ਰਾਜ਼ ਇਹਦੇ ਕੋਲ ਸੀ। ਇਹ ਤਾਂ ਏਦਾਂ ਕਿਸੇ ਨਿਹੰਗ ਕੋਲ ਕਿੱਦਾਂ ਪਤਾ ਹੋ ਸਕਦਾ ਫਲਾਨੀ ਕੁੜੀ ਦੇ ਫੋਨ 'ਚ ਕੀ ਹੈ? ਸੋਚਣ ਵਾਲੀ ਗੱਲ ਹੈ, ਸੋਚਿਓ ਜ਼ਰੂਰ।